ਸਤਿਗੁਰੂ ਕਲਗੀਧਰ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਛੱਡੀ। ਉਹ ਤੋਂ ਬਾਅਦ ਸਰਸਾ ਕੰਢੇ ਆਏ ਤੇ ਪਰਿਵਾਰ ਖੇਰੂ ਖੇਰੂ ਹੋ ਗਿਆ। ਸਰਸਾ ਕੰਢੇ ਤੇ ਐਸਾ ਵਿਛੋੜਾ ਪਿਆ, ਮੁੜ ਕੇ ਮਿਲੇ ਨਹੀਂ ਮਹਾਰਾਜ। ਪਰਿਵਾਰ ਵਿਛੜਿਆ। ਵੱਡੇ ਸਾਹਿਬਜ਼ਾਦੇ ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇੱਕ ਪਾਸੇ। ਜਿਉਂਦਿਆਂ ਜਿਉਂਦਿਆਂ ਸਾਰਾ ਪਰਿਵਾਰ ਵਿਛ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ।
ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਕੰਢੇ ਐਸਾ ਵਿਛੋੜਾ ਪਿਆ, ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਤੁਰੇ ਜਾਂਦੇ ਨੇ। ਜਾਂਦਿਆਂ ਜਾਂਦਿਆਂ ਕੋਈ ਪਤਾ ਨਹੀਂ, ਕੋਈ ਮੰਜ਼ਲ ਹੈ, ਕੋਈ ਟਿਕਾਣਾ ਹੈ, ਰਾਤ ਕਿੱਥੇ ਕੱਟਣੀ, ਸ਼ਾਮ ਕਿੱਥੇ ਕੱਟਣੀ, ਕੁਛ ਨਹੀਂ ਪਤਾ। ਸਾਧ ਸੰਗਤ ਜੀ, ਧੰਨ ਮਾਂ ਗੁਜਰ ਕੌਰ ਨੂੰ ਛੋਟੇ ਸਾਹਿਬਜ਼ਾਦੇ ਪੁੱਛਦੇ ਨੇ, ਮਾਤਾ ਜੀ ਵੱਡੇ ਵੀਰ ਕਦੋਂ ਆਉਣਗੇ?
ਮਾਤਾ ਜੀ, ਅਸੀਂ ਗੁਰੂ ਪਿਤਾ ਨੂੰ ਕਦੋਂ ਮਿਲਾਂਗੇ? ਮਾਂ ਗੁਜਰ ਕੌਰ ਨੂੰ ਵੀ ਨਹੀਂ ਪਤਾ ਅੱਜ ਦੇ ਵਿਛੜਿਆਂ ਨੇ ਮਿਲਣਾ ਮੁੜ ਕੇ ਕਦੋਂ। ਤੁਰੇ ਜਾਂਦੇ ਨੇ, ਜਾਂਦਿਆਂ ਜਾਂਦਿਆਂ ਸਤਿਗੁਰੂ ਕਲਗੀਧਰ ਮਹਾਰਾਜ ਦੇ ਫਰਜ਼ੰਦ ਮਾਂ ਗੁਜਰ ਕੌਰ ਸਾਹਿਬ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਨੇ, ਕਹਿੰਦੇ ਮਾਂ ਇੱਕ ਛੱਪਰੀ ਸਤਲੁਜ ਦੇ ਕੰਢੇ, ਇੱਕ ਛੱਪਰੀ ਏ ਤੇ ਛੱਪਰੀ 'ਚ ਦੀਵਾ ਬਲਦਾ ਹੈ। ਕਹਿੰਦੇ ਮਾਤਾ ਜੀ ਉੱਥੇ ਜਾ ਕੇ ਰਾਤ ਕੱਟ ਲਈਏ? ਮਾਤਾ ਜੀ ਉਸ ਛੱਪਰੀ 'ਚ ਰਾਤ ਕੱਟ ਲਈਏ? ਧੰਨ ਮਾਂ ਗੁਜਰ ਕੌਰ ਕਹਿੰਦੀ ਚੱਲਦੇ ਆ ਬੱਚਿਓ। ਮਾਂ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਹ ਛੱਪਰੀ ਦੇ ਕੋਲ ਖਲੋ ਕੇ ਜਾ ਕੇ ਖੜ ਗਏ। ਤਾਂ ਮਾਤਾ ਗੁਜਰ ਕੌਰ ਜੀ ਉਥੇ ਛੱਪਰੀ ਦੇ ਬਾਹਰ ਖੜ ਕੇ ਆਵਾਜ਼ ਮਾਰਦੇ ਨੇ, ਛੱਪਰੀ ਦੇ ਮਾਲਕਾ ਜਰਾ ਬਾਹਰ ਆ। ਛੱਪਰੀ ਦਾ ਮਾਲਕ ਸੀ ਜਿਹੜਾ, ਉਹ ਸੀ ਕੁੰਮਾ ਮਾਛੀ। ਉਹ ਆ ਗਿਆ, ਬਾਹਰ ਆਇਆ। ਮਾਤਾ ਗੁਜਰ ਕੌਰ ਜੀ ਉਹਨੂੰ ਕਹਿੰਦੇ ਨੇ, ਵੇ ਛੱਪਰੀ ਦੇ ਮਾਲਕਾ, ਕੀ ਨਾਮ ਤੇਰਾ? ਉਹ ਕਹਿੰਦਾ ਜੀ।